ਨੌਜਵਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਇੱਕ ਭਰਵੀਂ ਮੀਟਿੰਗ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਦੀ ਅਗਵਾਈ ਹੇਠ ਪਿੰਡ ਮਾਨਾਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਹੋਈ, ਜਿੱਥੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਸਰਕਾਰ ਵੱਲੋਂ ਕੀਤੀ ਗਈ ਧੱਕੇਸ਼ਾਹੀ ਦੇ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਗਈ ਅਤੇ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਕਿਸਾਨਾਂ ਦੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਸਾਨ ਆਗੂ ਬਚਿੱਤਰ ਸਿੰਘ ਕੋਟਲਾ ਨੇ ਆਖਿਆ ਕਿ ਮਾਨ ਸਰਕਾਰ ਵੱਲੋਂ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਮੋਰਚਾ ਚੁਕਵਾਉਣ ਲਈ ਕੀਤੇ ਗਏ ਜ਼ਬਰ ਦਾ ਮੁਕਾਬਲਾ ਉਹ ਸਬਰ ਨਾਲ ਕਰਨਗੇ। ਹੁਣ ਪੰਜਾਬ ਦੇ ਸਾਰੇ ਹੀ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਲੋਕਾਂ ਨੂੰ ਦੁਬਾਰਾ ਲਾਮਬੰਦ ਕੀਤਾ ਜਾਵੇਗਾ ਅਤੇ ਫਿਰ ਤੋਂ ਇੱਕ ਮਜ਼ਬੂਤ ਅੰਦੋਲਨ ਖੜ੍ਹਾ ਕੀਤਾ ਜਾਵੇਗਾ। ਇਸ ਮੌਕੇ ਪਿੰਡਾਂ ਦੀ ਇਕਾਈ ਵਿੱਚ ਹੋਰ ਮੈਂਬਰਾਂ ਨੂੰ ਵੀ ਸ਼ਾਮਲ ਕੀਤਾ ਜਾਵੇਗਾ, ਇਕਾਈ ਵਿੱਚ ਹੋਰ ਵਾਧਾ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ ਕੁਲਦੀਪ ਸਿੰਘ ਚਵਿੰਡਾ ਸਰਪੰਚ, ਹਰਮਨ ਸਿੰਘ ਸ਼ੰਭੂਪ੍ਰੀਤ ਸਿੰਘ ਪ੍ਰਧਾਨ, ਗੁਰਮੁਖ ਸਿੰਘ ਮਾਨਾਵਾਲਾ, ਦਲਜੀਤ ਸਿੰਘ, ਸਰਬਜੀਤ ਸਿੰਘ, ਸਵਰਨ ਸਿੰਘ, ਜੋਬਨ ਸਿੰਘ, ਗੁਰਜਿੰਦਰ ਸਿੰਘ, ਗੁਰਲਾਲ ਸਿੰਘ, ਗੁਰਜੀਤ ਸਿੰਘ, ਭਗਵੰਤ ਸਿੰਘ, ਹਰਪ੍ਰੀਤ ਸਿੰਘ, ਜਸਵੀਰ ਸਿੰਘ, ਸੁਰਜੀਤ ਸਿੰਘ ਸਮੇਤ ਹੋਰ ਵੀ ਕਈ ਕਿਸਾਨ ਆਗੂ ਇਸ ਮੌਕੇ ਹਾਜ਼ਰ ਸਨ।
ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ ਅੱਜ ਜਿਹੜਾ ਇਹ ਸਾਡਾ ਮਾਨਾਵਾਲਾ ਪਿੰਡ ਸੀਗਾ, ਇੱਥੇ ਸਾਡੀ ਕਾਫੀ ਲੰਮੇ ਸਮੇਂ ਤੋਂ ਅੱਗੇ ਵੀ ਇਕਾਈ ਚੱਲਦੀ ਆ ਔਰ ਇੱਥੇ ਦੋ ਇਕਾਈਆਂ ਚੱਲਦੀਆਂ, ਇੱਕ ਸਿੱਧੂਪੁਰ ਗਰੁੱਪ ਚੱਲਦਾ ਸੀਗਾ। ਜਿਹੜਾ ਸਿੱਧੂਪੁਰ ਗਰੁੱਪ ਦੇ ਵਿੱਚੋਂ ਸਾਡੇ ਵੀਰ ਸੀਗੇ, ਇਹ ਸਰਪੰਚ ਸਾਹਿਬ ਸਰਦਾਰ ਹਰਮਨ ਸਿੰਘ ਜੀ ਇਹ ਅਗਵਾਈ ਕਰਦੇ, ਬਾਅਦ ਚੋਂ ਸਰਪੰਚ ਬਣ ਗਏ ਔਰ ਇਹਨਾਂ ਨੇ ਟੀਮ ਵਧੀਆ ਇੱਥੇ ਚਲਾਈ ਸੀ। ਔਰ ਉਹ ਸਾਰੇ ਜਿਹੜੀ ਟੀਮ ਆ, ਉਹ ਜਿਵੇਂ ਜਥੇਬੰਦੀ ਦੇ ਕੰਮਕਾਜ ਵੇਖਦਿਆਂ ਹੋਇਆਂ ਔਰ ਜਥੇਬੰਦੀ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਜੋੜਦਾ ਇਹਨਾਂ ਸਾਡੇ ਨਾਲ ਫੈਸਲਾ ਲਿਆ ਔਰ ਇਹਨਾਂ ਅੱਜ ਇੱਥੇ ਸ਼ਮੂਲੀਅਤ ਕੀਤੀ। ਅਸੀਂ ਇਹਨਾਂ ਦਾ ਜੀ ਆਇਆਂ ਜਥੇਬੰਦੀ ਦੇ ਵਿੱਚ ਆਸਤੇ welcome ਹੈ ਇਹਨਾਂ ਨਾਲ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਨੇ ਪਿੱਛੇ ਵੀ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ, ਇਹਨਾਂ ਸਾਡੇ ਨਾਲ ਖਲੋਣ ਦਾ ਵਾਅਦਾ ਕੀਤਾ ਔਰ ਇਸ ਗੁਰੂ ਘਰ ਵਿੱਚ ਖਲੋ ਕੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਜਿਹੜਾ ਮੋਢੇ ਨਾਲ ਮੋਢਾ ਜੋੜ ਕਰਾਂਗੇ। ਜਿਵੇਂ ਸਰਕਾਰ ਪਿਛਲੇ ਦਿਨੀ ਖਨੌਰੀ ਸ਼ੰਭੂ ਰਤਨਪੁਰਾ ਬਾਰਡਰ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਔਰ ਖਨੌਰੀ ਔਰ ਸ਼ੰਭੂ ਜਿਹੜਾ ਬਾਰਡਰ ਤੋਂ ਤੋਂ ਪੰਜਾਬ ਸਰਕਾਰ ਨੇ ਜਿਹੜੀਆਂ ਕੋਝੀਆਂ ਹਰਕਤਾਂ ਕਰਕੇ ਵੇਖੋ ਬਾ ਅੰਦੋਲਨ ਨੂੰ ਖਦੇੜਿਆ ਔਰ ਟਰਾਲੀਆਂ ਔਰ ਸਾਡੇ ਏਸੀ, ਫਰਿੱਜਾਂ, ਸਾਰਾ ਕੁਛ ਨੁਕਸਾਨ ਕੀਤਾ ਗਿਆ ਕੂਲਰਾਂ ਦਾ। ਔਰ ਉਹਦੇ ਵਾਸਤੇ ਜਿਹੜੇ ਅਗਲੀ ਰਣਨੀਤੀ ਜਿਹੜੀ ਤਗੜੀ ਤਿਆਰੀ ਕੀਤੀ ਜਾ ਰਹੀ ਆ। ਜਿਵੇਂ ਅੱਜ ਚੁਗਾਵੇਂ ਦੇ ਵਿੱਚ ਤੁਹਾਨੂੰ ਪਤਾ ਸੀਐਮ ਆਉਣ ਦਾ ਇੱਕ ਉਹਨੇ ਪਲਾਨ ਬਣਾਇਆ ਸੀ ਔਰ ਲੋਕਾਂ ਦੇ ਰੋ ਜੋਸ਼ ਨੂੰ, ਲੋਕਾਂ ਦੇ ਰੋਹਬ ਨੂੰ ਵੇਖ ਕੇ ਅੱਜ ਸੰਗਤ ਰੂਪੀ ਜਿਹੜਾ ਇਕੱਠ ਵੱਡਾ ਹੋ ਗਿਆ ਔਰ ਇਹਨੂੰ ਜਿਹੜਾ ਉਹ ਫੈਸਲਾ ਵਾਪਸ ਲੈਣਾ ਪਿਆ। ਪਰ ਜਿਹੜਾ ਭਗਵੰਤ ਮਾਨ ਉਹ ਆਪਣਾ ਪ੍ਰੋਗਰਾਮ ਕੈਂਸਲ ਕਰ ਗਿਆ ਔਰ ਜੇ ਆਊਗਾ ਵੀ ਤੇ ਚੋਰੀ ਛਿਪੇ ਆਊ ਤਾਂ ਕੀ ਉਹਦਾ ਫਾਇਦਾ? ਜਾਂ ਤੇ ਸ਼ਰੇਆਮ ਜਿੱਦਾਂ ਅੱਗੇ ਐਲਾਨ ਕਰਕੇ ਆਉਂਦੇ, ਇਹਦਾ ਐਲਾਨ ਕਰਕੇ ਆਵੇ ਤਾਂ ਲੋਕ ਸੰਗਤ ਜਿਹੜੀ ਆ ਆਪਣੀ ਉਹ ਦੱਸੇ ਇਹਨੂੰ ਵੀ ਲੋਕਾਂ ਦੇ ਨਾਲ ਜਿਹੜਾ ਤੁਸੀਂ ਉੱਥੇ ਤਸ਼ੱਦਦ ਕੀਤਾ, ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਡਾਂਗਾਂ ਚਲਾਈਆਂ ਗਈਆਂ, ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ, ਜਿਹੜੇ ਸਾਡੇ ਬਜ਼ੁਰਗਾਂ ਨੂੰ ਤੁਸੀਂ ਲਾਠੀਚਾਰਜ ਨਾਲ ਕੁੱਟਿਆ ਔਰ ਜਿਹੜਾ ਤੁਸੀਂ ਉੱਥੋਂ ਸਾਡਾ ਸਮਾਨ ਜਿਹੜਾ ਖੁਰਦ-ਬੁਰਦ ਕੀਤਾ, ਇਸ ਜਿਹੜੇ ਸੰਗਤ ਆ ਇਹ ਤੈਨੂੰ ਜਵਾਬ ਪੁੱਛੂਗੀ। ਇਹ ਆਉਣ ਵਾਲੇ ਦਿਨਾਂ 'ਚ ਤੇਰੇ ਸਵਾਲ ਕਰ ਕਰਕੇ ਤੈਨੂੰ ਹਰ ਜਿਹੜਾ ਗੱਲ ਹੈ ਉਹਦਾ ਜਵਾਬ ਦੇਣਾ ਪਊ। ਇਸ ਕਰਕੇ ਪੰਜਾਬ ਵੱਲ ਨੂੰ ਮੂੰਹ ਕਰਨ ਵਾਸਤੇ, ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਜਿਹੜਾ ਇਹ ਇੱਥੇ ਵੱਡਾ ਇਕੱਠ ਕੀਤਾ ਗਿਆ। ਇਸ ਕਰਕੇ ਜਿਹੜਾ ਸਰਕਾਰ ਦੇ ਨਾਲ ਆਉਣ ਵਾਲੇ ਦਿਨਾਂ 'ਚ ਅਗਲਾ ਸੰਘਰਸ਼ ਜਿਹੜਾ ਤਗੜਾ ਲੜਨ ਵਾਸਤੇ ਦੁਬਾਰਾ ਤੋਂ ਜਿਹੜਾ ਉਹ ਤਿਆਰੀ ਕਰ ਰਹੇ ਹਾਂ ਔਰ ਪਿੰਡਾਂ ਦੇ ਵਿੱਚ ਜਾ ਕੇ ਬੇਨਤੀਆਂ ਕਰ ਰਹੇ ਹਾਂ। ਇਸ ਪਿੰਡ ਨਗਰ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਔਰ ਵੱਡਾ ਇਕੱਠ ਰੱਖਿਆ, ਕਿਉਂਕਿ ਸਰਕਾਰ ਦੇ ਜਿਹੜੇ ਜ਼ੁਲਮ ਆ ਉਹ ਨਹੀਂ ਝੱਲਿਆ ਜਾਊਗਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਰਕਾਰ ਦਾ ਜ਼ੁਲਮ ਦਾ ਸਬਰ ਦੇ ਨਾਲ ਮੁਕਾਬਲਾ ਕਰਕੇ ਔਰ ਐਮਐਸਪੀ ਗਰੰਟੀ ਕਾਨੂੰਨ ਤੱਕ ਜਿਹੜੀ ਲੜਾਈ ਲੜਨ ਦਾ ਫੈਸਲਾ ਲਿਆ ਆ, ਉਹ ਲੜਾਈ ਲੜਾਂਗੇ। ਐਮਐਸਪੀ ਗਰੰਟੀ ਕਾਨੂੰਨ ਬਣੂਗਾ, ਕਰਜ਼ਾ ਮੁਕਤ ਕਿਸਾਨ ਨੂੰ ਕੀਤਾ ਜਾਊਗਾ, ਸੱਤ ਸੌ ਦਿਨ ਜਿਹੜੀ ਮਜ਼ਦੂਰ ਦੀ ਦਿਹਾੜੀ ਆ ਉਹ ਲਈ ਜਾਊਗੀ ਔਰ ਜਿਹੜਾ ਦੋ ਸੌ ਦਿਨ ਨਰੇਗਾ ਸਕੀਮ ਚੱਲਦੀ ਆ ਜਿਹੜੀ, ਉਹਨੂੰ ਦੋ ਸੌ ਦਿਨ ਜਿਹੜਾ ਲਾਗੂ ਕਰਵਾਉਣ ਤੱਕ ਜਿਹੜੀ ਆ ਉਹ ਲੜਾਈ ਲੜਾਂਗੇ। ਇਸ ਕਰਕੇ ਸਾਡੀਆਂ ਪਿੰਡਾਂ ਦੇ ਵਿੱਚ
ਸ਼ਮੂਲੀਅਤ ਇਹ ਵੀ ਸੰਗਤ ਦਾ, ਜਥੇਬੰਦੀਆਂ ਦਾ ਵੱਧ ਤੋਂ ਵੱਧ ਇਕੱਠ ਹੋਣਾ ਚਾਹੀਦਾ। ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਬਹੁਤ ਵੱਡਾ, ਇਸ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਗਿਆ। ਐਮਐਸਪੀ ਦੀ ਗਰੰਟੀ ਲੀਗਲ ਕਾਨੂੰਨ ਬਣਨਾ ਚਾਹੀਦਾ ਹੈ। ਹੋਰ ਸਾਡੇ ਮਜ਼ਦੂਰਾਂ ਨੂੰ ਨਰੇਗਾ ਤੋਂ ਦੋ ਸੌ ਦਿਨ ਵਧਾ ਕੇ ਤਿੰਨ ਸੌ ਦਿਨ ਦਿਹਾੜੀ ਦੀ ਕੀਤੀ ਜਾਵੇ। ਕਾਫੀ ਮੰਗਾਂ ਨੇ, ਬਾਰਾਂ ਤੇਰਾਂ ਜੋ ਅਜੇ ਮਿਸ਼ਰਾ ਟਹਿਣੀ ਸੀ ਗੁੰਡਿਆਂ ਨੇ ਉੱਥੇ ਸ਼ ਕਾਫੀ ਕਿਸਾਨ ਸ਼ਹੀਦ ਕਰ ਦਿੱਤੇ, ਉਹਨਾਂ ਵਾਸਤੇ ਇਨਸਾਫ ਅਜੇ ਕੋਈ ਨਹੀਂ ਇੱਦਾਂ ਦੀ ਕੋਈ ਮਤਲਬ ਹੋਈ ਗੱਲ। ਇਹ ਜੋ ਟਰਾਲੀਆਂ ਕਿਸਾਨਾਂ ਦੀਆਂ ਗੁੰਮ ਹੋਈਆਂ, ਉਹਨਾਂ ਵਾਸਤੇ ਇਨਸਾਫ। ਟਰੈਕਟਰ ਟੁੱਟ ਗਏ ਉਦੋਂ ਕੋਈ ਅਜੇ ਤੱਕ ਇਨਸਾਫ ਨਹੀਂ ਮਿਲਿਆ। ਸਾਡਾ ਸ਼ੁਭਕਰਨ ਸ਼ਹੀਦ ਹੋ ਗਿਆ ਵੀਰ, ਉਹਦੇ ਵਾਸਤੇ ਲਾਮਬੰਦ ਹੋਣਾ ਚਾਹੀਦਾ ਪਿੰਡਾਂ ਵਿੱਚ, ਸੰਗਤ ਨੂੰ ਵੱਧ ਤੋਂ ਵੱਧ ਮੀਟਿੰਗਾਂ ਕਰਨੀਆਂ ਚਾਹੀਦੀਆਂ ਤੇ ਸਾਡੇ ਹੱਕਾਂ ਲਈ ਕਿਸਾਨ ਜਥੇਬੰਦੀਆਂ ਲੜਾਈ ਲੜਨ ਡੀਆਂ। ਇਸ ਕਰਕੇ ਸਾਨੂੰ ਬੁਲਾਇਆ ਗਿਆ ਸੀ, ਕਹਿੰਦੇ ਆਣ ਕੇ ਮਤਲਬ ਵਿੱਚ ਬਹੋ, ਨਾਲ ਸੁਝਾਅ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਮੈਂ ਗੁਰਵਿੰਦਰ ਸਿੰਘ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਜੀ, ਪਿੰਡ ਮਾਨਾਵਾਲਾ। ਅੱਜ ਬਹੁਤ ਵਧੀਆ ਅੱਜ ਸਾਡੇ ਪਿੰਡ ਨੂੰ ਹੁੰਗਾਰਾ ਮਿਲਿਆ ਹੈ। ਪਹਿਲਾਂ ਵੀ ਸਾਡੇ ਪਿੰਡ ਇਕਾਈਆਂ ਚੱਲਦੀਆਂ ਸੀ, ਇੱਕ ਸਿੱਧੂਪੁਰ ਚੱਲਦੀ ਸੀ, ਇੱਕ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਚੱਲਦੀ ਸੀ ਤੇ ਸਾਡੇ ਪਿੰਡ ਦੇ ਬਹੁਤ ਸੂਝਵਾਨ ਸਰ- ਸਰਦਾਰ ਹਰਮਨ ਸਿੰਘ ਸਰਪੰਚ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਆਪਾਂ ਆਪਾਂ ਇੱਕ ਝੰਡਾ ਕਰੀਏ। ਅੱਜ ਉਹਨਾਂ ਨੇ ਸਾਡਾ ਇਹ ਸੱਦਾ ਪ੍ਰਵਾਨ ਕੀਤਾ ਤੇ ਜਿਹੜੀਆਂ ਦੋ ਇਕਾਈ ਤੋਂ ਇੱਕ ਇਕਾਈ ਕਿਸਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਦੇ ਵਿੱਚ ਇਹ ਸ਼ਾਮਲ ਹੋਈ ਸਮੁੱਚੀ ਟੀਮ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਨਗਰ ਪਿੰਡ ਮਾਨਾ ਵਾਲੇ ਨੂੰ ਤੇ ਅਸੀਂ ਕਿਸੇ ਗਰੀਬ, ਕਿਸੇ ਮਜ਼ਦੂਰ, ਕਿਸੇ ਕਿਸਾਨ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਜਿੱਥੇ ਵੀ ਕੋਈ ਧੱਕਾ ਹੋਊਗਾ ਜਾਂ ਕਿਸਾਨ ਵੱਲੋਂ, ਸਰਕਾਰ ਵੱਲੋਂ ਜਾਂ ਕਿਸੇ ਗੈਰ ਰਾ- ਰਾਜਨੀਤਿਕ ਵੱਲ- ਬੰਦੇ ਵੱਲੋਂ, ਅਸੀਂ ਉਹਨਾਂ ਦਾ ਦਾ- ਨਾਲ ਖੜ੍ਹੇ ਹਾਂ, ਉਹਦੇ ਨਾਲ ਕਿਸਾਨ ਦੇ ਵੀ, ਮਜ਼ਦੂਰ ਦੇ ਵੀ ਨਾਲ ਖੜ੍ਹੇ ਹਾਂ ਜੀ।